ਇਹਨੂੰ ਸਾਇਲੈਂਟ ਕਰ ਲਓ।
नहीं, हनुमान चालीसा इस पे लगा रही हूँ, सारे साथ में गाएंगे। हाँ जी, हाँ जी, हाँ जी, हाँ जी।
ਠੀਕ ਹੈ, ਮੈਂ ਕਿਹਾ ਮੋਬਾਈਲ ਨਾ ਸੁਣੋ ਨਹੀਂ ਤੇ
ਤੋ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਸਾਰੇ ਸ਼ਹਿਰ ਦੇ ਵਿੱਚ ਆਪਾਂ ਇਸ ਬਾਰੇ ਵਿਚਾਰ ਜਿਹੜਾ ਹੈ ਕਰਨ ਦੇ ਲਈ ਇਕੱਤਰ ਹੋਏ ਹਾਂ, ਕਿਸ ਤਰ੍ਹਾਂ ਬਾਈ ਜਨਵਰੀ ਜੋ ਸਾਡੇ ਲਈ ਇੱਕ ਬੜਾ ਸੁਭਾਗਾ ਦਿਨ ਹੈ ਪੂਰੇ ਦੇਸ਼ ਵਾਸੀਆਂ ਲਈ ਔਰ ਸਮੂਹ ਵਿਸ਼ਵ ਦੇ ਵਿੱਚ ਹਿੰਦੂ ਪਰਿਵਾਰਾਂ ਦੇ ਲਈ, ਹਿੰਦੂ ਭਾਈ ਬਹਿਨੋਂ ਕੇ ਲਈ, ਕਿ ਅਸੀਂ ਇੱਕ ਐਸੇ ਸੁਭਾਗੇ ਪਲ ਦੇ ਜਿਹੜੇ ਹਾਂ ਸਾਖੀ ਬਣ ਰਹੇ ਹਾਂ, ਜੋ ਸਾਡੇ ਵਾਸਤੇ ਇੱਕ ਬਹੁਤ ਹੀ ਕਿਸਮਤ ਭਰੀ ਗੱਲ ਹੈ ਕਿ ਜਦੋਂ ਦੁਨੀਆ ਦੇ ਵਿੱਚ ਇਤਿਹਾਸ ਲਿਖਿਆ ਜਾ ਰਿਹਾ ਹੈ ਔਰ ਦੇਸ਼ ਦੇ ਵਿੱਚ।
मैं क्या खाली कुर्सी उपलक्ष्य में सभी से ये प्रार्थना रहेगी कि सब लोग उस दिन मंदिरों में आए। मंदिरों में एल ई डी का आयोजन किया जा रहा है, तो घरों में तो सब लोग एल ई डी पे लाइव प्रसारण देख सकते हैं, पर हम सब हिंदू।
ਉਹ ਆਇਓ ਬਾਅਦ ਚ।
जय श्री राम, जय श्री राम, जय जय श्री
ਅੱਗੇ ਨਾ ਜੀ, ਅੱਗੇ ਨਾ, ਉੱਥੇ ਖੜਾ ਰਹਿ, ਕੋਈ ਨਹੀਂ ਹੁੰਦਾ। ਅੱਗੇ ਨਾ, ਇੱਕ ਮਿੰਟ, ਇੱਕ ਮਿੰਟ, ਮੂਹਰੋਂ ਕੱਟਿਆ ਜਾਣਾ। ਇੱਧਰ ਦੀ
ਮੈਨੂੰ ਖੜਨਾ ਦੇ ਕਿਤੇ।
ਇੱਧਰ ਦੀ ਆ ਜਾਣਾ।
ਸਰ।
ਰੱਥ ਯਾਤਰਾ ਕਰੀਏ ਔਰ ਬੜਾ ਅੱਛਾ ਐਫਰਟਸ ਹੈ ਔਰ ਇਹਨੂੰ ਬੜੇ ਅੱਛੇ ਤਰੀਕੇ ਨਾਲ ਪਲਾਨ ਕੀਤਾ ਜਾ ਸਕਦਾ ਜੇ ਸਿਰਫ ਆਪਾਂ ਇਸ ਰੱਥ ਯਾਤਰਾ ਤੱਕ ਹੀ ਇਹਨੂੰ ਕਨਸੈਂਟਰੇਟ ਕਰੀਏ, ਕਿਉਂਕਿ ਮੰਦਰ ਸਜੇ ਹੋਣਗੇ, ਬਾਜ਼ਾਰ ਸਜੇ ਹੋਣਗੇ, ਕਿਸੇ ਨੇ ਗੇਟ ਲਵਾਉਣਾ ਹੈ, ਕਿਸੇ ਨੇ ਪ੍ਰਸ਼ਾਦ ਵੰਡਣਾ ਹੈ, ਕਿਸੇ ਐਸੋਸੀਏਸ਼ਨ ਨੇ ਲੱਡੂ ਵੰਡਣੇ ਹੈ ਔਰ ਸਾਰੇ ਮੰਦਰਾਂ 'ਚ ਸਜਿਆ ਹੋਇਆ। ਮੇਰੀ ਸਮਝ ਦੇ ਵਿੱਚ ਮੈਂ ਜੋ ਮੈਂ ਸੋਚਦਾ ਮੈਂ ਵੀ ਰੱਥ ਯਾਤਰਾ ਨੂੰ ਕਿਸੇ ਇੱਕ ਪੁਆਇੰਟ ਤੋਂ ਪਲਾਨ ਕਰਕੇ ਕਿਸੇ ਇੱਕ ਪੁਆਇੰਟ ਤੇ ਪਹੁੰਚਾਉਣਾ ਚਾਹੀਦਾ। ਜਿਸ ਇੱਕ ਜਗ੍ਹਾ ਤੋਂ ਆਪਾਂ ਚੱਲੀਏ, ਉਹਦਾ ਟਾਈਮ ਹੋਵੇ ਕੋਈ ਸੱਤ ਵਜੇ ਹੋਵੇ, ਅੱਠ ਵਜੇ ਹੋਵੇ, ਨੌਂ ਵਜੇ ਹੋਵੇ, ਇਸ ਤਰੀਕੇ ਨਾਲ ਉਹਨੂੰ ਚਲਾਇਆ ਜਾਵੇ ਕਿ ਉਹ ਗਿਆਰਾਂ ਵਜੇ ਤੱਕ, ਸਵਾ ਗਿਆਰਾਂ, ਸਾਢੇ ਗਿਆਰਾਂ ਵਜੇ ਤੱਕ ਆਪਣੇ ਉਸ ਪੁਆਇੰਟ ਤੱਕ ਪਹੁੰਚ ਜੇ ਜਿੱਥੇ ਆਪਾਂ ਉੱਥੇ ਐਲਈਡੀ ਲਾ ਦਈਏ। ਜਿੰਨੇ ਰੱਥ ਯਾਤਰਾ 'ਚ ਲੋਕ ਸ਼ਾਮਲ ਨੇ, ਉੱਥੇ ਉਹਨਾਂ ਦੇ ਬੈਠਣ ਦਾ ਇੰਤਜ਼ਾਮ ਕੀਤਾ ਜਾਵੇ, ਚਾਹੇ ਉਹ ਕੋਈ ਮੰਦਿਰ ਹੋਵੇ, ਚਾਹੇ ਉਹ ਕੋਈ ਗਰਾਊਂਡ ਹੋਵੇ, ਚਾਹੇ ਉਹ ਕੋਈ ਜਗ੍ਹਾ ਹੋਵੇ ਜਿੱਥੇ ਉਹ ਰੱਥ ਯਾਤਰਾ, ਅਸਿਊਮਿੰਗ ਫॉर ਅ ਵਾਈਲ, ਉਹ ਚੌਂਕ ਚੋਂ ਚੱਲਦੀ ਹੈ, ਚੌਂਕ ਚੋਂ ਚੱਲਦੀ ਹੋਈ ਉਹ ਸਿੱਧੀ ਪ੍ਰਤਾਪ ਰੋਡ ਤੇ ਆਉਂਦੀ ਹੈ, ਪ੍ਰਤਾਪ ਰੋਡ ਤੋਂ ਇੱਧਰੋਂ ਨੌਂ ਨੰਬਰ ਵਿੱਚ ਦੀ ਮੁੜ ਕੇ ਜਾਂ ਜਵਾਹਰ ਨਗਰ ਵਿੱਚ ਦੀ ਜਾ ਕੇ, whatever is the route, ਉਸ ਰੂਟ ਤੋਂ ਚੱਲਦੀ ਹੋਈ, ਕਿਉਂਕਿ ਬਾਜ਼ਾਰ ਸਜੇ ਹੋਣਗੇ, ਗੇਟ ਲੱਗੇ ਹੋਣਗੇ, ਲੋਕਾਂ ਦੇ ਪ੍ਰਸ਼ਾਦ ਲੱਗੇ ਹੋਣਗੇ ਔਰ ਲੋਕ ਤੁਹਾਡੇ ਨਾਲ ਆਟੋਮੈਟਿਕਲੀ ਹਰ ਜਗ੍ਹਾ ਤੋਂ ਸ਼ਾਮਿਲ ਹੁੰਦੇ ਜਾਣਗੇ। ਔਰ ਉਹ ਗਿਆਰਾਂ ਵਜੇ ਜੇ ਸਪੋਜ਼ ਤੁਸੀਂ ਇੱਕ ਪੁਆਇੰਟ ਤੇ ਪਹੁੰਚਾਉਂਦੇ ਹੋ, ਸ- ਜੇ ਤੁਸੀਂ ਇਹੀ ਕਹੋਗੇ ਅਸੀਂ ਕਸ਼ਮੀਰੀ ਪਾਰਕ ਪਹੁੰਚ ਜਾਣਾ, ਬੜਾ ਵੱਡਾ ਪਲੇਸ ਹੈ ਉਹ, ਔਰ ਤੁਸੀਂ ਉਸ ਕਸ਼ਮੀਰੀ ਪਾਰਕ ਦੇ ਵਿੱਚ ਇੱਕ ਵੱਡੀ ਐਲਈਡੀ ਲਵਾ ਦਿੰਦੇ ਹੋ, ਉੱਥੇ ਕੋਈ ਅਹ, ਕੀਰਤਨ ਕਰਨ ਵਾਲਾ ਕੋਈ।
ਸੰਦਰਭ ਹੈਗੇ ਆ। ਇੱਕ ਤਾਂ ਰਥ ਯਾਤਰਾ ਹੈ ਜੀ, ਦੂਸਰਾ ਇਹਨਾਂ ਕਿਹਾ ਦੀਪਮਾਲਾ ਹੈ।
ਮੇਰਾ ਖਿਆਲ ਡਾਕਟਰ ਸੀਮਾਂਤ ਗਰਗ ਨਹੀਂ ਆਏ, ਉਹਨਾਂ ਨੇ ਇੱਕ ਸੁਜੈਸ਼ਨ ਦਿੱਤਾ ਸੀ। ਉਹ ਕਹਿੰਦੇ ਸੀ ਵੀ ਮੈਂ ਮੇਰੇ ਵੱਲੋਂ ਸੁਝਾਅ ਹੈ ਕਿ ਸਾਰੇ ਸ਼ਹਿਰ ਵਿੱਚ ਲਾਈਟਿੰਗ ਕਰਾਈ ਜਾਏ, ਠੀਕ ਹੈ ਜੀ। ਔਰ ਇੱਕ ਇੱਕ ਦੋ ਚੀਜ਼ਾਂ ਹੋਰ ਨੇ ਕਿ ਉਹ ਇਹ ਹੈ ਕਿ ਜਿਸ ਜਿਸ ਵੇਲੇ ਪ੍ਰਾਣ ਪ੍ਰਤਿਸ਼ਠਾ ਦਾ ਉੱਥੇ ਸਮਾਗਮ ਹੋਣਾ ਹੈ ਬਾਈ ਤਰੀਕ ਨੂੰ, ਉਸ ਵੇਲੇ ਅਸੀਂ ਚਾਹੁੰਦੇ ਹਾਂ, ਜਿਵੇਂ ਤੁਸੀਂ ਦੇਖਿਆ ਹੋਏਗਾ ਇੱਥੇ ਜਦੋਂ ਵਰਲਡ ਕੱਪ ਦਾ ਫਾਈਨਲ ਮੈਚ ਸੀ ਤਾਂ ਲੋਕਾਂ ਨੇ ਐਲ ਈ ਡੀਜ਼ ਲਗਾਈਆਂ ਹੋਈਆਂ ਸੀ ਸ਼ਹਿਰ ਦੇ ਵਿੱਚ ਕਈ ਜਗ੍ਹਾ ਦੇ ਉੱਤੇ, ਤੇ ਅਸੀਂ ਉਹ ਪੁਆਇੰਟ ਚੁਣ ਲਈਏ। ਜੇ ਸਾਰਿਆਂ ਦਾ ਸੁਝਾਅ ਮੰਨੇ, ਸੁਝਾਅ ਦੇ ਰਹੇ ਹਾਂ ਜੇ, ਤੇ ਜੇ ਉਹ ਮੰਨ ਤੁਸੀਂ ਐਗਰੀ ਕਰਦੇ ਹੋ ਉਸ ਗੱਲ ਦੇ, ਤੇ ਉੱਥੇ ਕੁਛ ਪੁਆਇੰਟਾਂ ਦੇ ਉੱਤੇ ਸੱਤ ਅੱਠ ਦਸ ਜਗ੍ਹਾ ਪੁਆਇੰਟਾਂ ਦੇ ਉੱਤੇ ਆਪਾਂ ਐਲ ਈ ਡੀਜ਼ ਲਗਾ ਦਈਏ ਤਾਂ ਕਿ ਉਹ ਜਿਹੜਾ ਪ੍ਰਸਾਰਣ ਸਿੱਧਾ ਹੋਏ, ਤਾਂ ਕਿ ਇੱਕ ਜਿਹੜਾ ਮਤਲਬ ਹੈਪਨਿੰਗ ਹੈਗੀ ਆ ਉਹਦੀ ਇੱਕ ਗ੍ਰੈਵਿਟੀ ਬਣ ਸਕੇ, ਠੀਕ ਹੈ ਜੀ।
ਲਾਈਟ।
ਕਿਉਂਕਿ ਬਹੁਤ ਵੱਡਾ ਇਵੈਂਟ ਹੈ। ਅਸੀਂ ਲੋਕ ਲੱਕੀ ਹਾਂ ਕਿ ਸਾਡੇ ਜੀਵਨ ਕਾਲ ਦੇ ਵਿੱਚ ਸਮਾਂ ਆਇਆ, ਨਹੀਂ ਤਾਂ ਦੇਖੋ ਕਦ ਦਾ ਰਾਮ ਮੰਦਿਰ ਡਿਸਟਰਕਟ ਹੋ ਕੇ ਉੱਥੇ ਕੀ ਕੁਛ ਬਣਿਆ ਹੋਇਆ ਸੀ ਤੇ ਅਸੀਂ ਰੀਕੈਪਚਰ ਹੋ ਗਿਆ, ਸਾਡੇ ਹੁੰਦਿਆਂ ਹੁੰਦਿਆਂ ਹੋ ਗਿਆ। ਸਾਡੇ ਤੋਂ ਪਹਿਲੀ ਪੀੜ੍ਹੀ ਦੇ ਟਾਈਮ ਵਿੱਚ ਨਹੀਂ ਹੋ ਸਕਿਆ, ਸਾਡੀ ਅਗਲੀ ਪੀੜ੍ਹੀ ਦੇ ਟਾਈਮ ਵਿੱਚ ਨਹੀਂ ਹੋਣਾ, ਸਾਡੀ ਪੀੜ੍ਹੀ ਦੇ ਹਿੱਸੇ ਆਇਆ। So it's a big event. ਇੱਕ ਇਹ ਹੈਗਾ। ਇੱਕ ਸੁਝਾਅ ਹੋਰ ਹੈ, ਉਹ ਉਹ ਹੈਗਾ ਕਿ ਜਦੋਂ ਅਸੀਂ ਜਿਸ ਦਿਨ ਪ੍ਰਾਣ ਪ੍ਰਤਿਸ਼ਠਾ ਹੋਣੀ ਆ ਉਸ ਤੋਂ ਦੋ ਦਿਨ ਪਹਿਲਾਂ ਜਾਂ ਤਿੰਨ ਦਿਨ ਪਹਿਲਾਂ ਜਾਂ ਇੱਕ ਦਿਨ ਪਹਿਲਾਂ ਜਿਹੜੇ ਸਾਡੇ ਜਿਵੇਂ ਮੰਨ ਲਓ ਇੱਕ ਮੰਦਿਰ 'ਚ ਅਸੀਂ ਬੈਠੇ ਹਾਂ, ਇਸ ਤਰ੍ਹਾਂ ਦੇ ਜਿਹੜੇ ਮੰਨ ਲਓ ਕਈ ਜਿਹੜੇ ਪੁਰਾਣੇ ਮੰਦਿਰ ਹੈਗੇ ਆ ਜਿੱਥੇ ਫੁੱਟਫਾਲ ਜਿਹੜਾ ਹੈਗਾ ਵਿਜ਼ਟਰਸ ਬਹੁਤ ਜ਼ਿਆਦਾ ਆਉਂਦੇ ਆ, ਅਸੀਂ ਉਹਨਾਂ ਮੰਦਿਰਾਂ ਨੂੰ ਚੁਣੀਏ ਤਾਂ ਜਿਸ ਤਰ੍ਹਾਂ ਇੱਕ ਮਾਰਨਿੰਗ ਦੀ ਪ੍ਰਭਾਤ ਫੇਰੀ ਹੈ, ਮਤਲਬ ਪੰਜ ਤੋਂ ਲੈ ਕੇ ਸੱਤ ਵਜੇ ਦੇ ਦੌਰਾਨ ਉਹ ਦਸ ਬਾਰਾਂ ਮੰਦਿਰਾਂ ਤੋਂ ਕੱਢੀ ਜਾਏ ਤਾਂ ਕਿ ਇੱਕ ਜਿਹੜਾ ਹੈਗਾ ਪ੍ਰਭੂ ਰਾਮ ਦੇ ਪ੍ਰਤੀ ਜਿਹੜੀ ਸ਼ਰਧਾ ਦਾ ਮਾਹੌਲ ਇੱਕ ਹੋਰ ਉਹਨੂੰ ਇੱਕ ਮਤਲਬ ਆਪਾਂ ਇੱਕ ਹਾਈਪ ਦੇ ਸਕੀਏ। ਕਿਉਂਕਿ being a civilian, being a follower of Lord Rama, ਸਾਡਿਆਂ ਸਾਰਿਆਂ ਦੀ ਇਹ ਬਣਦੀ ਹੈ ਕਿ ਬਹੁਤ ਵੱਡੀ ਇੱਕ ਅਚੀਵਮੈਂਟ ਹੋਈ ਹੈ ਤੇ ਉਸ ਨੂੰ ਸੈਲੀਬ੍ਰੇਟ ਕਰਨਾ ਸਾਡਾ ਬਣਦਾ ਹੈ। ਤੇ ਇਹ ਦੋ ਤਿੰਨ ਜਿਹੜੇ ਸੁਝਾਅ ਹੈਗੇ ਨੇ ਜਿਹੜੇ ਆਏ ਨੇ ਤੇ ਇਹ ਤੁਹਾਡੇ ਨਾਲ ਸਾਂਝਾ ਕੀਤੇ। ਉਹ 'ਚ ਤੁਸੀਂ ਦੱਸੋ ਵੀ ਕਿੰਨਿਆਂ 'ਚ ਆਪਾਂ ਜਿਹੜੇ ਹੈਗੇ ਆ, ਮੇਰੇ ਮਤਲਬ ਇੱਕ ਐਲ ਈ ਡੀਜ਼ ਦਾ ਹੋ ਗਿਆ, ਇੱਕ ਲਾਈਟਿੰਗ ਦਾ, ਚਲੋ ਸਮਾਨ ਜੀ ਨੇ ਕਹਿ ਦਿੱਤਾ।
ਸਾਹਿਬ, ਮੋਗਾ ਵਿਕਾਸ ਮੰਚ ਵੱਲੋਂ ਅੱਜ ਇੱਕ ਅਹਿਮ ਮੀਟਿੰਗ ਕੀਤੀ ਗਈ ਹੈਗੀ ਹੈ, ਅ, ਸਾਰੇ ਸੰਸਥਾਵਾਂ ਨੂੰ ਨਾਲ ਲੈ ਕੇ। ਬਾਈ ਤਰੀਕ ਨੂੰ ਜਿਹੜੀ ਹੈਗੀ ਆ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ ਰਾਮ ਭਗਵਾਨ ਜੀ ਦੀ, ਉਹਨੂੰ ਲੈ ਕੇ ਕੀ ਪ੍ਰੋਗਰਾਮ ਕੀਤੇ ਗਏ?
ਦੇਖੋ, ਬਾਈ ਤਰੀਕ ਨੂੰ ਜੋ ਪ੍ਰਾਣ ਪ੍ਰਤਿਸ਼ਠਾ ਕੀਤੀ ਜਾ ਰਹੀ ਹੈ, ਇਹ ਬੜਾ ਹੀ ਸੁਭਾਗਿਆਸ਼ਾਲੀ ਮੌਕਾ ਹੈ ਸਾਰੇ ਹਿੰਦੁਸਤਾਨ ਲਈ ਔਰ ਨਗਰ ਨਿਵਾਸੀਆਂ ਲਈ। ਅੱਜ ਮੋਗਾ ਵਿਕਾਸ ਮੰਚ ਨੇ ਜਿਹੜੇ ਸਾਰੇ ਐਨ ਜੀ ਓਜ਼ ਨੂੰ ਬੁਲਾ ਕੇ ਇੱਕ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਇਹ ਉਪਰਾਲਾ ਕੀਤਾ ਗਿਆ ਵੀ ਇੱਕੀ ਤਰੀਕ ਨੂੰ ਜਿਹੜਾ ਹੈ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਹੈ ਇੱਕ ਸ਼ੋਭਾ ਯਾਤਰਾ, ਭਗਵਾਨ ਰਾਮ ਦੀ ਰਥ ਯਾਤਰਾ ਕੱਢੀ ਜਾਏਗੀ, ਜਿਸ ਦਾ ਰੂਟ ਵੱਖਰੇ ਤੌਰ ਤੇ ਬਣਾਇਆ ਜਾਏਗਾ। ਔਰ ਇਸ ਰਥ ਯਾਤਰਾ ਦੇ ਨਾਲ ਜਿਹੜਾ ਹੈ ਸਾਰੇ ਨਗਰ ਨਿਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਇਸ ਗੱਲ ਲਈ ਉਪਰਾਲਾ ਕੀਤਾ ਜਾਏਗਾ ਕਿ ਉਹ ਬਾਈ ਤਰੀਕ ਨੂੰ ਵੱਧ ਤੋਂ ਵੱਧ ਜਿਹੜਾ ਹੈ ਆਪਣੇ ਨੇੜਲੇ ਮੰਦਰਾਂ ਦੇ ਵਿੱਚ ਪਹੁੰਚ ਕੇ ਉੱਥੇ ਕੀਰਤਨ ਕਰਨ, ਦੀਪਮਾਲਾ ਕਰਨ ਔਰ ਜਿਹੜਾ ਹੈ ਉੱਥੇ ਲਾਈਵ ਜਿਹੜੀਆਂ ਐਲ ਈ ਡੀਜ਼ ਲੱਗੀਆਂ ਨੇ ਉੱਥੇ ਭਗਵਾਨ ਲੱਲਾ ਦੀ ਜੋ ਗਰਭ ਗ੍ਰਹਿ ਦੇ ਵਿੱਚ ਬਾਲ ਰੂਪ ਦੇ ਵਿੱਚ ਵਿਰਾਜਮਾਨ ਹੋ ਰਹੇ ਨੇ ਔਰ ਕਾਂਸੇ ਪ੍ਰਤਿਮਾ ਦੇ ਰੂਪ ਦੇ ਵਿੱਚ ਜੋ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਜਾ ਰਹੀ ਹੈ, ਜੋ ਹਿੰਦੁਸਤਾਨ ਦੇ ਵਿੱਚ ਇੱਕ ਆਪਣੇ ਪੂਰਨ ਰੂਪ ਵਿੱਚ ਵੱਡੇ ਤੌਰ ਤੇ ਪ੍ਰਾਣ ਪ੍ਰਤਿਸ਼ਠਾ ਕੀਤੀ ਜਾ ਰਹੀ ਹੈ, ਉਹਨਾਂ ਦਾ ਲਾਈਵ ਪ੍ਰਸਾਰਣ ਦੇਖਣ ਔਰ ਪ੍ਰਭੂ ਰਾਮ ਦਾ ਧੰਨਵਾਦ ਕਰਨ, ਪ੍ਰਭੂ ਰਾਮ ਤੋਂ ਕਾਮਨਾ ਕਰਨ ਔਰ ਇਹ ਜਿਹੜਾ ਮੌਕਾ ਹੈ ਪ੍ਰਭੂ ਰਾਮ ਦਾ ਉਸ ਗਰਭ ਗ੍ਰਹਿ ਦੇ ਵਿੱਚ ਆਪਣੇ ਘਰ ਦੇ ਵਿੱਚ ਸਥਾਪਨਾ ਦਾ, ਸਾਰੇ ਦੀਵਾਲੀ ਦੇ ਤੌਰ ਤੇ ਮਨਾਉਣ।
ਮੋਗਾ ਵਿਕਾਸ ਮੰਚ ਵੱਲੋਂ ਜਿਹੜਾ ਹੈਗਾ ਬਾਈ ਤਰੀਕ ਜਨਵਰੀ ਨੂੰ ਲੈ ਕੇ ਪ੍ਰੋਗਰਾਮ ਲਿਖੇ ਗਏ ਨੇ, ਅ, ਅੱਜ ਮੀਟਿੰਗ ਕੀਤੀ ਗਈ ਹੈ, ਕੀ ਕੀ?
सबसे पहले सभी देशवासियों को जय श्री राम। जैसे कि सबको पता है कि अयोध्या धाम में बाईस तारीख को प्रभु राम की प्राण प्रतिष्ठा होने जा रही है। उसके उपलक्ष्य में मोगा विकास मंच की तरफ से आज मीटिंग की गई, जिस मीटिंग के दौरान मोगा के सभी एन जी ओज़, धार्मिक, सामाजिक संस्थाएं एक प्लेटफॉर्म पे इकट्ठी हुई और सबने विचार विमर्श करके एक भव्य राम रथ यात्रा निकालने का आयोजन बनाया और ये रथ यात्रा का रूट जल्दी ही सबको डिस्क्लोज किया जाएगा। और उसके साथ साथ सभी से ये आवेदन है कि ग्यारह बजे से एक बजे तक बाईस तारीख को जो प्राण प्रतिष्ठा का प्रोग्राम लाइव हर चैनल पे चलेगा, उसको अपने परिवार संग बैठकर देखें और श्री राम प्रभु का गुणगान करें। और उसी के साथ साथ शाम को दिवाली की तरह दीपमाला करें, अपने घरों की सफाई करें, घरों को सजाएं, घरों में सजावट करें और लाइटिंग करें। आप सबके जीवन काल में ये दूसरी बार दिवाली मनाने का मौका आपको मिल रहा है, तो हम सब मिलके प्रभु राम का भव्य स्वागत करें। जय श्री राम। जय श्री राम।